ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜਿਨ੍ਹਾਂ ਦੇ ਬੱਚਿਆਂ ਦੇ ਵਿਆਹ ਨਹੀਂ ਹੋ ਰਹੇ, ਜਿਨ੍ਹਾਂ ਦੇ ਬੱਚਿਆਂ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ, ਜਿਨ੍ਹਾਂ ਦੇ ਬੱਚਿਆਂ ਦੇ ਵਿਆਹ ਬੰਨ੍ਹ ਦਿੱਤੇ ਗਏ ਹਨ। ਉਹ ਇਹ ਉਪਾਅ ਦੀਵਾਲੀ ਵਾਲੇ ਦਿਨ ਜ਼ਰੂਰ ਕਰ ਲੈਣ। ਅੱਜ ਦੀ ਇਹ ਵੀਡੀਓ ਉਹਨਾਂ ਮਾਤਾ ਪਿਤਾ ਦੇ ਲਈ ਬੇਹੱਦ ਖਾਸ ਹੋਣ ਵਾਲੀ ਹੈ ਜਿਹੜੇ ਮਾਤਾ ਪਿਤਾ ਆਪਣੇ ਬੱਚਿਆਂ ਦੇ ਵਿਆਹ ਦੇ ਵਿੱਚ ਦੇਰੀ ਨੂੰ ਲੈ ਕੇ ਪਰੇਸ਼ਾਨ ਦੁਖੀ ਰਹਿੰਦੇ ਹਨ। ਬੱਚਿਆਂ ਦੀ ਉਮਰ ਨਿਕਲਦੀ ਜਾ ਰਹੀ ਹੈ, ਕਿਸੇ ਨਾ ਕਿਸੇ ਕਾਰਨ ਬੱਚੇ ਦੀ ਸ਼ਾਦੀ ਨਹੀਂ ਹੋ ਰਹੀ, ਲਗਾਤਾਰ ਬੱਚੇ ਦੇ ਵਿਆਹ ਦੇ ਵਿੱਚ ਵਿਘਨ ਆਉਂਦੇ ਹਨ ਤੇ ਮਾਤਾ ਪਿਤਾ ਉਹਨਾਂ ਦੇ ਫਿਰ ਪਰੇਸ਼ਾਨ ਹੋ ਜਾਂਦੇ ਹਨ। ਅਤੇ ਇਹਨਾਂ ਰੁਕਾਵਟਾਂ ਤੋਂ ਬਚਣ ਦੇ ਲਈ, ਇਹਨਾਂ ਸਮੱਸਿਆ ਤੋਂ ਬਚਣ ਦੇ ਲਈ, ਇਹਨਾਂ ਸਮੱਸਿਆਵਾਂ ਤੋਂ ਬਚਣ ਦੇ ਲਈ ਬਹੁਤ ਸਾਰੇ ਸੰਗਤ ਜੀ ਉਪਾਅ ਕੀਤੇ ਜਾਂਦੇ ਹਨ। ਬਹੁਤ ਸਾਰੀਆਂ ਸੰਗਤਾਂ ਨੂੰ ਇਹਨਾਂ ਉਪਾਅ ਦੇ ਫਾਇਦੇ ਵੀ ਹੋਏ ਹਨ ਅਤੇ ਕਈ ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਹਨ ਜੋ ਪਾਠ ਪੂਜਾ ਵੀ ਬਹੁਤ ਕਰਦੇ ਹਨ, ਪਰ ਉਹਨਾਂ ਨੂੰ ਸਫਲਤਾ ਪ੍ਰਾਪਤ ਨਹੀਂ ਹੁੰਦੀ। ਸੰਗਤ ਜੀ, ਇਸ ਦਾ ਕਾਰਨ ਕੀ ਹੁੰਦਾ ਹੈ? ਦੇਖੋ ਸਾਧ ਸੰਗਤ ਜੀ, ਬੱਚਿਆਂ ਦੇ ਵਿਆਹ ਦੇ ਵਿੱਚ ਦੇਰੀ ਹੋਣ ਦੇ ਦੋ ਮੁੱਖ ਕਾਰਨ ਹੁੰਦੇ ਹਨ। ਪਹਿਲਾ ਕਾਰਨ, ਜਨਮ ਕੁੰਡਲੀ ਦੇ ਵਿੱਚ ਗ੍ਰਹਿ ਅਤੇ ਨਛੱਤਰਾਂ ਦੀ ਵਜ੍ਹਾ ਦੇ ਨਾਲ ਬੁਰਾ ਯੋਗ ਬਣ ਜਾਂਦਾ ਹੈ। ਜਨਮ ਕੁੰਡਲੀ ਦਾ ਜਿਹੜਾ ਸੰਪਤ ਭਾਵ ਹੁੰਦਾ ਹੈ, ਸੁਆਮੀ ਜਾਂ ਫਿਰ ਜੇਕਰ ਭਾਵ ਪ੍ਰਭਾਵ ਵਿੱਚ ਆ ਜਾਵੇ ਤਾਂ ਵਿਆਹ ਦੇ ਵਿੱਚ ਲਗਾਤਾਰ ਦੇਰੀ ਹੁੰਦੀ ਹੈ। ਦੂਜਾ ਮੁੱਖ ਕਾਰਨ ਹੁੰਦਾ ਹੈ ਕਿ ਬੰਧਨ ਹੋ ਜਾਣਾ। ਕਈ ਵਾਰ ਸਾਡੇ ਬੱਚਿਆਂ ਦੇ ਵਿਆਹ ਬੰਨ੍ਹ ਦਿੱਤੇ ਜਾਂਦੇ ਹਨ। ਕੁਝ ਲੋਕ ਇਹਨਾਂ ਚੀਜ਼ਾਂ ਦੇ ਵਿੱਚ ਵਿਸ਼ਵਾਸ ਰੱਖਦੇ ਹਨ, ਕੁਝ ਲੋਕ ਨਹੀਂ ਰੱਖਦੇ, ਪਰ ਇੱਥੇ ਮੈਂ ਕੇਵਲ ਇੰਨਾ ਹੀ ਕਹਿਣਾ ਚਾਹਾਂਗੀ ਕਿ ਇਸ ਦੁਨੀਆ ਵਿੱਚ ਜੇਕਰ ਭਗਵਾਨ ਹੈ ਤਾਂ ਸ਼ੈਤਾਨ ਵੀ ਹੈ, ਜੇਕਰ ਸੱਚ ਹੈ ਤਾਂ ਝੂਠ ਵੀ ਹੈ, ਜੇਕਰ ਚੰਗਿਆਈ ਹੈ ਤਾਂ ਬੁਰਿਆਈ ਵੀ ਹੈ। ਇਸ ਦੁਨੀਆ ਵਿੱਚ ਬਹੁਤ ਸਾਰੇ ਅਜਿਹੇ ਲੋਕ ਹਨ, ਪਰ ਬੁਰੇ ਲੋਕਾਂ ਦੀ ਕਮੀ ਨਹੀਂ ਹੈ, ਇਸ ਲਈ ਵਿਆਹ ਬੰਧਨ ਹੋ ਸਕਦਾ ਹੈ, ਪਰ ਉਹਨਾਂ ਬੱਚਿਆਂ ਦਾ ਹੁੰਦਾ ਹੈ ਜਿਨ੍ਹਾਂ ਦੀ ਜਨਮ ਕੁੰਡਲੀ ਦੇ ਵਿੱਚ ਰਾਹੂ ਕੇਤੂ ਦਾ ਪ੍ਰਭਾਵ ਬੁਰਾ ਹੋ ਜਾਂਦਾ ਹੈ। ਸੰਗਤ ਜੀ, ਇੱਥੇ ਤੁਹਾਡੇ ਦਿਮਾਗ ਦੇ ਵਿੱਚ ਇੱਕ ਸਵਾਲ ਜ਼ਰੂਰ ਉੱਠ ਰਿਹਾ ਹੋਵੇਗਾ ਕਿ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ, ਉਸ ਦੇਰੀ ਦਾ ਕਾਰਨ ਵਿਆਹ ਬੰਧਨ ਹੈ ਜਾਂ ਫਿਰ ਜਨਮ ਕੁੰਡਲੀ ਦੇ ਵਿੱਚ ਬਣਨ ਵਾਲਾ ਦੁਰਯੋਗ। ਤਾਂ ਇੱਥੇ ਤੁਸੀਂ ਜ਼ਿਆਦਾ ਦਿਮਾਗ ਲਗਾਉਣ ਦੀ ਜ਼ਰੂਰਤ ਨਹੀਂ ਹੈ। ਕੁਝ ਲੱਛਣ ਤੁਹਾਨੂੰ ਸੰਗਤ ਜੀ ਦੱਸਾਂਗੇ, ਜੇਕਰ ਇਹ ਲੱਛਣ ਤੁਹਾਡੇ ਬੱਚੇ ਦੇ ਨਾਲ ਲਗਾਤਾਰ ਮੈਚ ਕਰਦੇ ਹਨ ਤਾਂ ਅੱਜ ਜੋ ਉਪਾਅ ਤੁਹਾਨੂੰ ਦੱਸਣ ਵਾਲੇ ਹਾਂ, ਇਹ ਉਪਾਅ ਤੁਸੀਂ ਦੀਵਾਲੀ ਵਾਲੇ ਦਿਨ ਕਰ ਲੈਣਾ ਹੈ। ਇਹਨਾਂ ਸਾਰੀਆਂ ਸਮੱਸਿਆਵਾਂ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਸਾਧ ਸੰਗਤ ਜੀ, ਇਹ ਲੱਛਣ ਕੀ ਰਹਿਣਗੇ? ਸੰਗਤ ਜੀ, ਰਿਸ਼ਤੇ ਆਉਣਗੇ, ਗੱਲਾਂ ਚੱਲਣਗੀਆਂ, ਪਰ ਕੋਈ ਵੀ ਗੱਲ, ਕੋਈ ਵੀ ਰਿਸ਼ਤਾ ਸਫਲਤਾ ਤੱਕ ਨਹੀਂ ਪਹੁੰਚੇਗਾ, ਵਿੱਚ ਹੀ ਅੱਧ ਵਿਚਕਾਲੇ ਹੀ ਰਹਿ ਜਾਵੇਗਾ। ਕਈ ਵਾਰ ਜੇਕਰ ਰਿਸ਼ਤਾ ਪੱਕਾ ਵੀ ਹੋ ਜਾਵੇਗਾ ਤਾਂ ਐਂਡ ਤੱਕ ਜਾ ਕੇ ਇਹ ਵਿਗੜ ਸਕਦਾ ਹੈ। ਕਦੇ ਮੁੰਡੇ ਵੱਲੋਂ ਨਾ ਹੋ ਸਕਦੀ ਹੈ ਤੇ ਕਦੇ ਕੁੜੀ ਵਾਲਿਆਂ ਵੱਲੋਂ ਨਾ ਹੋ ਸਕਦੀ ਹੈ, ਜਾਂ ਫਿਰ ਰਿਸ਼ਤੇ ਆਉਣੇ ਬੰਦ ਹੋ ਸਕਦੇ ਹਨ। ਉਮਰ ਜ਼ਿਆਦਾ ਹੋ ਜਾਂਦੀ ਹੈ ਤਾਂ ਰਿਸ਼ਤੇ ਆਉਣੇ ਵੀ ਬੰਦ ਹੋ ਜਾਂਦੇ ਹਨ, ਜਾਂ ਫਿਰ ਤੁਹਾਨੂੰ ਆਪਣੇ ਮੁਤਾਬਕ ਕੋਈ ਰਿਸ਼ਤਾ ਨਹੀਂ ਮਿਲ ਰਿਹਾ। ਦੇਖਣ ਵਾਲੇ ਆਉਣਗੇ, ਦੇਖ ਕੇ ਚਲੇ ਜਾਣਗੇ, ਪਰ ਕਿਸੇ ਵੀ ਪ੍ਰਕਾਰ ਦਾ ਪੋਜ਼ੀਟਿਵ ਰਿਪਲਾਈ ਉਹਨਾਂ ਵੱਲੋਂ ਤੁਹਾਨੂੰ ਨਹੀਂ ਮਿਲੇਗਾ। ਬੱਚਿਆਂ ਦੀ ਉਮਰ ਲਗਾਤਾਰ ਲੰਘਦੀ ਜਾ ਰਹੀ ਹੈ। ਬੱਚੇ 25 ਸਾਲ ਦੇ ਹੋ ਜਾਣਗੇ, 28 ਸਾਲ ਦੇ, 30 ਸਾਲ ਦੇ, 35 ਸਾਲ ਦੇ, ਪਰ ਵਿਆਹ ਵਿੱਚ ਲਗਾਤਾਰ ਦੇਰੀ ਹੁੰਦੀ ਜਾ ਰਹੀ ਹੈ। ਜੇਕਰ ਇਹ ਲੱਛਣ ਤੁਹਾਡੇ ਬੱਚਿਆਂ ਦੇ ਨਾਲ ਹੋ ਰਹੇ ਹਨ ਤਾਂ ਫਿਰ ਜੋ ਉਪਾਅ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ, ਇਹ ਉਪਾਅ ਤੁਸੀਂ ਇੱਕ ਵਾਰ ਕਰਕੇ ਜ਼ਰੂਰ ਦੇਖਣਾ, ਇਸ ਨੂੰ ਅਜ਼ਮਾ ਕੇ ਜ਼ਰੂਰ ਦੇਖਣਾ। ਜੇਕਰ ਇਹ ਲੱਛਣ ਤੁਹਾਡੇ ਬੱਚਿਆਂ ਦੇ ਨਾਲ ਹੋ ਰਹੇ ਹਨ ਤਾਂ ਫਿਰ ਜੋ ਉਪਾਅ ਤੁਹਾਨੂੰ ਦੱਸਣ ਵਾਲੇ ਹਾਂ, ਇਹ ਉਪਾਅ ਤੁਸੀਂ ਜ਼ਰੂਰ ਕਰੋ। ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਜੀ, ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜ਼ਰੂਰ ਲਿਖਣਾ ਤੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਆਓ ਵੀਡੀਓ ਨੂੰ ਸਟਾਰਟ ਕਰਦੇ ਹਾਂ। ਸੰਗਤ ਜੀ, ਇਹ ਉਪਾਅ ਤੁਸੀਂ ਕਦੋਂ ਅਤੇ ਕਿਵੇਂ ਕਰਨਾ ਹੈ, ਇਹ ਉਪਾਅ ਕਰਨ ਲਈ ਤੁਹਾਡੇ ਕੋਲ ਹੋਣਾ ਕੀ ਚਾਹੀਦਾ ਹੈ, ਉਪਾਅ ਕਰਨ ਦਾ ਸਮਾਂ ਅਤੇ ਸਮੱਗਰੀ। ਪਹਿਲਾਂ ਤਾਂ ਇਹ ਜਾਣ ਲਵੋ ਕਿ ਇਹ ਉਪਾਅ ਤੁਸੀਂ ਕਦੋਂ ਕਰਨਾ ਹੈ। ਇਹ ਉਪਾਅ ਤੁਸੀਂ ਦੀਵਾਲੀ ਦੀ ਰਾਤ ਨੂੰ ਹੀ ਕਰਨਾ ਹੈ। ਦੀਵਾਲੀ ਦੀ ਰਾਤ ਦਾ ਮਤਲਬ ਤੁਸੀਂ 9 ਵਜੇ ਕਰ ਸਕਦੇ ਹੋ, 10 ਵਜੇ ਕਰ ਸਕਦੇ ਹੋ, 11 ਵਜੇ ਤੱਕ ਕਰ ਸਕਦੇ ਹੋ। ਤੁਸੀਂ ਮਾਂ ਲਕਸ਼ਮੀ ਜੀ ਦੀ ਪੂਜਾ ਤੋਂ ਬਾਅਦ ਇਹ ਉਪਾਅ ਕਰ ਸਕਦੇ ਹੋ। ਇਹ ਉਪਾਅ ਕਰਨ ਦੇ ਲਈ ਤੁਹਾਡੇ ਕੋਲ ਹੋਣਾ ਚਾਹੀਦਾ ਹੈ, ਤੁਹਾਡੇ ਕੋਲ ਹੋਣੀਆਂ ਚਾਹੀਦੀਆਂ ਹਨ ਦੋ ਮਿੱਠੀਆਂ ਰੋਟੀਆਂ। ਮਿੱਠੇ ਵਿੱਚ ਤੁਸੀਂ ਸ਼ੱਕਰ ਦਾ ਵੀ ਪ੍ਰਯੋਗ ਕਰ ਸਕਦੇ ਹੋ, ਗੁੜ ਦਾ ਵੀ ਪ੍ਰਯੋਗ ਕਰ ਸਕਦੇ ਹੋ। ਜਿਹੜੀ ਰੋਟੀ ਤੁਸੀਂ ਬਣਾ ਰਹੇ ਹੋ ਉਹ ਰੋਟੀ ਅਜਿਹੀ ਹੋਣੀ ਚਾਹੀਦੀ ਹੈ ਕਿ ਜੋ ਇੱਕ ਸਾਈਡ ਤੋਂ ਪੱਕੀ ਹੋਵੇ ਤੇ ਇੱਕ ਸਾਈਡ ਤੋਂ ਕੱਚੀ ਹੋਵੇ, ਯਾਨੀ ਕਿ ਕੱਚੀ ਪੱਕੀ ਰੋਟੀ ਹੋਣੀ ਚਾਹੀਦੀ ਹੈ। ਇੱਕ ਸਾਈਡ ਤੋਂ ਪੱਕੀ ਹੋਈ ਹੋਣੀ ਚਾਹੀਦੀ ਹੈ। ਇਹ ਰੋਟੀ ਬਣਾਉਣ ਤੋਂ ਬਾਅਦ ਇਹਨਾਂ ਰੋਟੀਆਂ 'ਤੇ ਤੁਸੀਂ ਸਰ੍ਹੋਂ ਦਾ ਤੇਲ ਲਗਾਉਣਾ ਹੈ। ਸਰ੍ਹੋਂ ਦਾ ਤੇਲ ਕਿਸ ਸਾਈਡ ਤੇ ਲਗਾਉਣਾ ਹੈ? ਜਿਸ ਸਾਈਡ ਤੋਂ ਰੋਟੀ ਕੱਚੀ ਹੈ ਉਸ ਸਾਈਡ ਤੇ ਤੁਸੀਂ ਦੋਨੋਂ ਰੋਟੀਆਂ ਤੇ ਸਰ੍ਹੋਂ ਦਾ ਤੇਲ ਲਗਾ ਲੈਣਾ ਹੈ। ਉਸ ਤੋਂ ਬਾਅਦ ਦੋਨੋਂ ਰੋਟੀਆਂ ਤੇ ਤੁਸੀਂ ਤਿਲਕ ਕਰਨਾ ਹੈ। ਇਹ ਤਿਲਕ ਤੁਸੀਂ ਕਿਸ ਚੀਜ਼ ਦੇ ਨਾਲ ਕਰੋਗੇ? ਇੱਕ ਰੋਟੀ ਤੇ ਤੁਸੀਂ ਤਿਲਕ ਕਰੋਗੇ ਹੋਲੀ ਦੇ ਹੌਲੀ ਦੇ ਨਾਲ ਯਾਨੀ ਕਿ ਲਾਲ ਤਿਲਕ, ਕੁਮਕੁਮ, ਸੰਦੂਰ, ਇਸ ਦੇ ਨਾਲ ਇੱਕ ਰੋਟੀ ਤੇ ਤਿਲਕ ਤੁਸੀਂ ਕਰ ਦੇਵੋਗੇ। ਦੂਜੀ ਰੋਟੀ ਤੁਸੀਂ ਕਾਜਲ ਦੇ ਨਾਲ ਤਿਲਕ ਕਰਨਾ ਹੈ, ਯਾਨੀ ਕਿ ਕਾਲਾ ਤਿਲਕ, ਯਾਨੀ ਕਿ ਇੱਕ ਰੋਟੀ ਤੇ ਜਾਂ ਤੁਸੀਂ ਲਾਲ ਤਿਲਕ ਤੇ ਤੁਸੀਂ ਲਾਲ ਤਿਲਕ ਕਰ ਦਿੱਤਾ, ਦੂਜੀ ਰੋਟੀ ਤੇ ਕਾਲਾ ਤਿਲਕ ਕਰ ਦਿੱਤਾ। ਇਸ ਤੋਂ ਬਾਅਦ ਤੁਸੀਂ 7 ਪ੍ਰਕਾਰ ਦੀ ਮਠਿਆਈ ਲੈਣੀ ਹੈ। 7 ਪ੍ਰਕਾਰ ਦੀ ਮਠਿਆਈ ਦੇ ਵਿੱਚ ਤੁਸੀਂ ਕੁਝ ਵੀ ਲੈ ਸਕਦੇ ਹੋ। 7 ਪ੍ਰਕਾਰ ਦੀ ਮਠਿਆਈ ਵੀ ਤੁਸੀਂ ਇਹਨਾਂ ਰੋਟੀਆਂ ਤੇ ਰੱਖ ਦੇਣੀ ਹੈ। ਉਸ ਤੋਂ ਬਾਅਦ ਇੱਕ ਗਿਲਾਸ ਵਿੱਚ ਤੁਸੀਂ ਕੱਚੀ ਲੱਸੀ ਲੈਣੀ ਹੈ। ਕੱਚੀ ਲੱਸੀ ਤੁਸੀਂ ਸਮਝਦੇ ਹੋ, ਤੁਸੀਂ ਪਾਣੀ ਲਵੋ ਤੇ ਉਸ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਮਿਲਾ ਲਵੋ, ਉਸ ਵਿੱਚ ਥੋੜ੍ਹੇ ਜਿਹੇ ਚੀਨੀ ਦੇ ਦਾਣੇ ਵੀ ਪਾ ਲਵੋ ਤੇ ਯਾਨੀ ਕਿ ਸ਼ੱਕਰ ਦੇ ਦਾਣੇ ਤੁਸੀਂ ਉਸ ਵਿੱਚ ਪਾ ਸਕਦੇ ਹੋ। ਤਾਂ ਇਹ ਹੋ ਗਈ ਕੱਚੀ ਲੱਸੀ। ਤੇ ਹੁਣ ਉਪਾਅ ਕਰਨ ਦੀ ਵਿਧੀ ਤੁਹਾਨੂੰ ਦੱਸ ਦਿੰਦੇ ਹਾਂ। ਦੋ ਕੱਚੀਆਂ ਪੱਕੀਆਂ ਰੋਟੀਆਂ ਹੋ ਗਈਆਂ, ਜਿਨ੍ਹਾਂ ਦੇ ਉੱਪਰ ਇੱਕ ਲਾਲ ਤਿਲਕ ਹੈ ਤੇ ਇੱਕ ਕਾਲਾ ਤਿਲਕ, ਦੂਜਾ 7 ਪ੍ਰਕਾਰ ਦੀ ਮਠਿਆਈ ਹੋ ਗਈ, ਇਹ ਵੀ ਤੁਸੀਂ ਰੋਟੀ ਦੇ ਉੱਪਰ ਰੱਖ ਲਵੋ। ਤੇ ਤੀਜਾ ਇੱਕ ਕੱਚੀ ਲੱਸੀ ਦਾ ਗਿਲਾਸ ਹੋ ਗਿਆ ਤੇ ਤਿੰਨ ਚੀਜ਼ਾਂ ਤੁਹਾਡੇ ਕੋਲ ਹੋ ਗਈਆਂ। ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਆਪਣੇ ਬੱਚਿਆਂ ਦੇ ਸਿਰ ਦੇ ਉੱਪਰੋਂ ਐਂਟੀ ਕਲੋਕ ਵਾਈਜ਼ ਘੜੀ ਦੇ ਉਲਟ ਦਿਸ਼ਾ ਵਿੱਚ 7 ਵਾਰ ਵਾਰਨਾ ਹੈ। ਜੇਕਰ ਬੱਚਾ ਘਰ ਵਿੱਚ ਮੌਜੂਦ ਹੈ ਤਾਂ ਦੇਖੋ, ਦੀਵਾਲੀ ਮਹਾਂਪੁਰਬ ਦਾ ਅਵਸਰ ਹੈ, ਤਾਂ ਇਸ ਅਵਸਰ 'ਤੇ ਬੱਚੇ ਚਾਹੇ ਕਿੰਨੇ ਵੀ ਦੂਰ ਰਹਿੰਦੇ ਹੋਣ, ਆਪਣੇ ਘਰ ਵਿੱਚ ਆ ਜਾਂਦੇ ਹਨ। ਪਰ ਕੁਝ ਬੱਚੇ ਅਜਿਹੇ ਹੁੰਦੇ ਹਨ ਜੋ ਬਹੁਤ ਜ਼ਿਆਦਾ ਦੂਰ ਰਹਿੰਦੇ ਹਨ, ਵਿਦੇਸ਼ ਵਿੱਚ ਰਹਿੰਦੇ ਹਨ, ਉਹ ਨਹੀਂ ਆ ਪਾਉਂਦੇ। ਤਾਂ ਫਿਰ ਅਜਿਹੀ ਅਵਸਥਾ ਵਿੱਚ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਬਿਲਕੁਲ ਧਿਆਨ ਮਗਨ ਹੋ ਜਾਣਾ ਹੈ। ਉਹਨਾਂ ਦਾ ਧਿਆਨ ਕਰਨਾ ਹੈ ਕਿ ਜਿਵੇਂ ਤੁਸੀਂ ਬੈਠੇ ਹੋ ਜ਼ਮੀਨ 'ਤੇ ਤੇ ਇਹ ਰੋਟੀਆਂ, ਕੱਚੀ ਲੱਸੀ ਦਾ ਗਿਲਾਸ ਤੇ 7 ਪ੍ਰਕਾਰ ਦੀ ਮਠਿਆਈ ਆਪਣੇ ਹੱਥ ਵਿੱਚ ਲੈ ਲਵੋ ਤੇ ਧਿਆਨ ਲਗਾਓ ਕਿ ਤੁਹਾਡਾ ਜੋ ਬੱਚਾ ਹੈ, ਚਾਹੇ ਉਹ ਕਿਤੇ ਵੀ ਰਹਿੰਦਾ ਹੈ, ਮੰਨ ਲਓ ਉਹ ਵਿਦੇਸ਼ ਵਿੱਚ ਰਹਿੰਦਾ ਹੈ, ਪਰਦੇਸ ਵਿੱਚ ਰਹਿੰਦਾ ਹੈ, ਤਾਂ ਅਜਿਹਾ ਧਿਆਨ ਕਰੋ ਕਿ ਤੁਹਾਡਾ ਬੱਚਾ ਤੁਹਾਡੇ ਸਾਹਮਣੇ ਹੀ ਬੈਠਾ ਹੋਇਆ ਹੈ। ਤੁਸੀਂ ਆਪਣੇ ਬੱਚੇ ਦੇ ਸਿਰ ਦੇ ਉੱਪਰੋਂ ਇਸ ਪ੍ਰਕਾਰ ਨਾਲ ਐਂਟੀ ਕਲੋਕਵਾਈਜ਼ 7 ਵਾਰ ਘੁਮਾ ਰਹੇ ਹੋ, ਕਿਉਂਕਿ ਮਨ ਦੀ ਗਤੀ ਬਹੁਤ ਤੇਜ਼ ਹੁੰਦੀ ਹੈ, ਕਿਤੇ ਵੀ ਜਾ ਸਕਦੀ ਹੈ। ਤਾਂ ਮਨ ਨੂੰ ਥੋੜ੍ਹਾ ਜਿਹਾ ਧਿਆਨ ਵਿੱਚ ਧਿਆਨ ਕਰੋ ਕਿ ਤੁਹਾਡਾ ਬੱਚਾ ਤੁਹਾਡੇ ਸਾਹਮਣੇ ਹੈ ਤੇ ਇਸ ਦੇ ਸਿਰ ਦੇ ਉੱਪਰ ਤੁਸੀਂ ਐਂਟੀ ਕਲੋਕਵਾਈਜ਼ 7 ਵਾਰ ਘੁਮਾ ਰਹੇ ਹੋ। ਇਸ ਪ੍ਰਕਾਰ ਨਾਲ ਤੁਸੀਂ ਧਿਆਨ ਕਰਕੇ ਵੀ ਆਪਣੇ ਬੱਚੇ ਦੇ ਸਿਰ ਤੋਂ ਘੁਮਾ ਸਕਦੇ ਹੋ। ਜੇਕਰ ਘਰ ਵਿੱਚ ਬੱਚੇ ਦੀ ਫੋਟੋ ਹੈ ਤਾਂ ਫੋਟੋ ਦੇ ਉੱਪਰ ਤੁਸੀਂ ਕਰ ਸਕਦੇ ਹੋ। ਇਸ ਪ੍ਰਕਾਰ ਨਾਲ ਤੁਸੀਂ ਐਂਟੀ ਕਲੋਕਵਾਈਜ਼ ਇਹ ਤਿੰਨੋਂ ਚੀਜ਼ਾਂ 7 ਵਾਰ ਘੁਮਾਉਣੀਆਂ ਹਨ। ਉਸ ਤੋਂ ਬਾਅਦ ਕੀ ਕਰਨਾ ਹੋਵੇਗਾ? ਉਸ ਤੋਂ ਬਾਅਦ ਇਹ ਜੋ ਰੋਟੀਆਂ ਹਨ, 7 ਪ੍ਰਕਾਰ ਦੀ ਮਠਿਆਈ ਅਤੇ ਇਹ ਗਿਲਾਸ ਹੈ, ਇਹ ਲੈ ਕੇ ਤੁਸੀਂ ਚੁਰਾਹੇ 'ਤੇ ਜਾਣਾ ਹੈ। ਚੁਰਾਹਾ ਸਮਝਦੇ ਹੋ, ਜਿੱਥੋਂ 4 ਰਸਤੇ ਫੁੱਟਦੇ ਹਨ ਤੇ ਉਹ ਹੁੰਦਾ ਹੈ ਚੁਰਾਹਾ। ਤੇ ਚੁਰਾਹੇ 'ਤੇ ਜਾ ਕੇ ਤੁਸੀਂ ਰੋਟੀ ਅਤੇ ਇਹਨਾਂ ਰੋਟੀਆਂ ਦੇ 7 ਪ੍ਰਕਾਰ ਦੀ ਮਠਿਆਈ ਰੱਖ ਦੇਣੀ ਹੈ। ਇਹ ਰੱਖਣ ਤੋਂ ਬਾਅਦ ਇਹ ਜੋ ਕੱਚੀ ਲੱਸੀ ਤੁਸੀਂ ਤਿਆਰ ਕੀਤੀ ਹੈ, ਇਸ ਨੂੰ ਤੁਸੀਂ ਇਸ ਪ੍ਰਕਾਰ ਨਾਲ ਚਾਰੋਂ ਤਰਫ ਇਸ ਪ੍ਰਕਾਰ ਨਾਲ ਪਾ ਦੇਣੀ ਹੈ ਕਿ ਇੱਕ ਹੀ ਵਾਰ ਇਸ ਪ੍ਰਕਾਰ ਨਾਲ ਪਾ ਦਿਓ, ਕਿਉਂਕਿ ਪੂਰਾ ਜਲ ਇਸ ਪ੍ਰਕਾਰ ਨਾਲ ਤੁਸੀਂ ਪਾ ਦਿਓ ਕਿ ਰੋਟੀ ਦੇ ਚਾਰੋਂ ਤਰਫ ਪਾਉਣ ਤੋਂ ਬਾਅਦ ਤੁਸੀਂ ਪਿੱਛੇ 7 ਕਦਮ ਹਟਣਾ ਹੈ। ਫਿਰ ਰਾਈਟ ਟਰਨ, ਸੱਜੇ ਪਾਸੇ ਮੁੜ ਕੇ ਦੇਖੋ ਕਿ ਇੱਥੇ ਤੁਸੀਂ ਧਿਆਨ ਨਾਲ ਸੁਣ ਲਓ ਕਿ ਇਹ ਰੱਖਣ ਤੋਂ ਬਾਅਦ, ਇਹ ਕਿਰਿਆ ਕਰਨ ਤੋਂ ਬਾਅਦ ਆਪਣੇ ਪਿੱਛੇ 7 ਕਦਮ ਹਟਣਾ ਹੈ ਤੇ 7 ਕਦਮ ਹਟਣ ਤੋਂ ਬਾਅਦ ਤੁਸੀਂ ਰਾਈਟ ਟਰਨ ਲੈਣਾ ਹੈ ਤੇ ਆਪਣੇ ਘਰ ਨੂੰ ਜਾਣਾ ਹੈ। ਘਰ ਵਾਪਸ ਆ ਕੇ ਹੁਣ ਘਰ ਵਿੱਚ ਤੁਸੀਂ ਅਜਿਹੇ ਨਹੀਂ ਕਿ ਵੜਨਾ, ਤੁਸੀਂ ਆਪਣੇ ਹੱਥ ਧੋਣੇ ਹਨ। ਹੱਥ ਮੂੰਹ ਧੋ ਕੇ ਤੁਸੀਂ ਆਪਣੇ ਘਰ ਵਿੱਚ ਵੜਨਾ ਹੈ। ਦੇਖੋ, ਘਰ ਵਿੱਚ ਕੋਈ ਹੋਰ ਮੈਂਬਰ ਵੀ ਹੋਵੇਗਾ, ਜਿਸ ਬੱਚੇ ਦੇ ਸਿਰ ਉੱਪਰੋਂ ਤੁਸੀਂ ਘੁਮਾ ਕੇ ਲੈ ਕੇ ਗਏ ਹੋ, ਉਹ ਬੱਚਾ ਵੀ ਹੋਵੇਗਾ ਤਾਂ ਉਹ ਵੀ ਤੁਹਾਡੇ ਹੱਥ ਧੁਲਾ ਸਕਦਾ ਹੈ। ਮੇਨ ਗੇਟ 'ਤੇ ਘਰ ਵਿੱਚ ਕੋਈ ਹੋਰ ਵੀ ਮੈਂਬਰ ਮੇਨ ਗੇਟ 'ਤੇ ਹੱਥ ਧੁਆ ਸਕਦਾ ਹੈ। ਫਿਰ ਤੁਸੀਂ ਆਪਣੇ ਘਰ ਵਿੱਚ ਪ੍ਰਵੇਸ਼ ਕਰਨਾ ਹੈ। ਧਿਆਨ ਦੇ ਨਾਲ ਸੁਣਨਾ, ਇਹ ਉਪਾਅ ਬੱਚਿਆਂ ਦੇ ਪਿਤਾ ਵੀ ਕਰ ਸਕਦੇ ਹਨ, ਬੱਚਿਆਂ ਦੇ ਸਿਰ ਉੱਪਰੋਂ ਘੁਮਾ ਕੇ ਉਹ ਕਿਰਿਆ ਕਰ ਦੇਣ, ਜੋ ਬੱਚਿਆਂ ਦੀ ਮਾਂ ਉਹ ਵੀ ਕਰ ਸਕਦੀ ਹੈ। ਮੰਨ ਲਓ ਕੁੜੀ ਲਈ ਇਹ ਉਪਾਅ ਕਰਨਾ ਹੈ ਤਾਂ ਕੁੜੀ ਦਾ ਭਰਾ ਵੀ ਕਰ ਸਕਦਾ ਹੈ। ਤਾਂ ਇਹ ਉਪਾਅ ਕੋਈ ਵੀ ਕਰ ਸਕਦਾ ਹੈ, ਕਿਸੇ ਲਈ ਵੀ ਕੀਤਾ ਜਾ ਸਕਦਾ ਹੈ। ਜਿਨ੍ਹਾਂ ਮੁੰਡਿਆਂ ਅਤੇ ਕੁੜੀਆਂ ਦੇ ਵਿਆਹ ਦੇ ਵਿੱਚ ਲਗਾਤਾਰ ਵਿਘਨ ਚੱਲ ਰਿਹਾ ਹੈ, ਤੁਹਾਡੇ ਦਿਮਾਗ ਵਿੱਚ ਇਹ ਚੱਲ ਰਿਹਾ, ਸਭ ਕੁਛ ਹੋਣ ਦੇ ਬਾਵਜੂਦ ਵਿਆਹ ਨਹੀਂ ਹੋ ਰਿਹਾ, ਤੇ ਕਿਤੇ ਨਾ ਕਿਤੇ ਵਿਆਹ ਬੰਧਨ ਤਾਂ ਹੋ ਹੀ ਸਕਦਾ ਹੈ। ਤਾਂ ਇਹ ਉਪਾਅ ਜ਼ਰੂਰ ਕਰਨਾ, ਚਾਹੇ ਉਹ ਵਿਆਹ ਵਿੱਚ ਬੰਧਨ ਦੇ ਕਾਰਨ ਹੋ ਰਿਹਾ ਹੈ ਜਾਂ ਫਿਰ ਜਨਮ ਕੁੰਡਲੀ ਵਿੱਚ ਬਣਨ ਵਾਲੇ ਦੁਰਯੋਗ ਦੀ ਵਜ੍ਹਾ ਨਾਲ ਹੋ ਰਿਹਾ ਹੈ। ਇਹ ਉਪਾਅ ਕੋਈ ਵੀ ਕਰ ਸਕਦਾ ਹੈ। ਇਸ ਉਪਾਅ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ, ਬਲਕਿ ਇਸ ਦਾ ਲਾਭ ਹੀ ਹੈ। ਸੰਗਤ ਜੀ, ਬੜਾ ਹੀ ਆਸਾਨ ਉਪਾਅ ਹੈ, ਬੜੇ ਆਸਾਨ ਤਰੀਕੇ ਨਾਲ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਉਪਾਅ ਤੁਸੀਂ ਦੀਵਾਲੀ ਦੀ ਰਾਤ ਨੂੰ ਜ਼ਰੂਰ ਕਰਨਾ। ਧਿਆਨ ਰਹੇ, ਇੱਕ ਗੱਲ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਸਾਰਾ ਸਮਾਨ ਤੁਸੀਂ ਆਪਣੇ ਬੱਚੇ ਦੇ ਸਿਰ ਦੇ ਉੱਪਰੋਂ 7 ਵਾਰ ਐਂਟੀ ਕਲੋਕਵਾਈਜ਼ ਵਾਰ ਕੇ ਲੈ ਕੇ ਜਾ ਰਹੇ ਹੋ ਚੁਰਾਹੇ 'ਤੇ, ਤਾਂ ਤੁਸੀਂ ਕਿਸੇ ਦੇ ਨਾਲ ਬੋਲਣਾ ਨਹੀਂ, ਕਿਸੇ ਦੇ ਨਾਲ ਟੋਕਾ ਟਕਾਈ ਨਹੀਂ ਕਰਨੀ। ਸਾਹਮਣੇ ਤੋਂ ਬੋਲੇ ਤਦ ਵੀ ਤੁਸੀਂ ਨਹੀਂ ਬੋਲਣਾ। ਇਸ ਚੀਜ਼ ਦਾ ਵਿਸ਼ੇਸ਼ ਰੂਪ ਤੋਂ ਧਿਆਨ ਰੱਖਣਾ ਹੈ। ਸੰਗਤ ਜੀ, ਆਸ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇਗੀ, ਅੱਜ ਦਾ ਉਪਾਅ ਵਧੀਆ ਲੱਗਿਆ ਹੋਵੇਗਾ। ਬੱਚਿਆਂ ਦੇ ਜਲਦੀ ਵਿਆਹ ਦੇ ਲਈ ਇਹ ਉਪਾਅ ਜ਼ਰੂਰ ਕਰਕੇ ਦੇਖਣਾ, ਇਸ ਨੂੰ ਇੱਕ ਵਾਰ ਅਜਮਾ ਕੇ ਜ਼ਰੂਰ ਦੇਖਣਾ, ਤੁਹਾਨੂੰ ਇਸ ਦਾ ਲਾਭ ਜ਼ਰੂਰ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।